ਸਰਦਾਰ ਕੁਲਵੰਤ ਸਿੰਘ ਜੀ, ਮੈਂ ਸਿੱਧੀ ਸਿੱਧੀ ਗੱਲ ਮੁਕਾਉਣਾ ਕਿ ਵੀ ਜੀ ਇਹ ਜਿਹੜਾ ਪਰਿਵਾਰ ਹੈ, ਇਹਨਾਂ ਨੂੰ ਕਿਹਾ ਗਿਆ ਕਿ 7000 ਰੁਪਈਆ ਦਿੱਤਾ ਜੀ ਅਸੀਂ ਇਕੱਠਾ ਕਰਕੇ ਮਿੱਟੀ ਦਾ, ਮਿੱਟੀ ਵੀ ਅਸੀਂ ਆਪ ਖਿਲਾਰੀ ਆ, ਲੈਵਲ ਮਿਸਤਰੀ ਨੇ ਨਹੀਂ ਕੱਢੇ, ਲੈਵਲ ਅਸੀਂ ਕੱਢੇ ਆ, ਪਲੱਸ ਜਿਹੜੀ ਆ ਪੈਪ ਪਏ ਆ, ਸਾਡਾ ਤਕਰੀਬਨ 14 ਤੋਂ 15,000 ਰੁਪਈਆ ਸਾਡਾ ਨਜਾਇਜ਼ ਲੱਗ ਗਿਆ। ਅਤੇ ਜਿਹਦੇ ਵਿੱਚ ਜਿਹੜਾ ਪਿੰਡ ਦਾ ਵਿਕਾਸ ਆ ਉਹ ਸਰਕਾਰ ਵੱਲੋਂ ਕਰਾਇਆ ਜਾ ਰਿਹਾ, ਪਰ ਉਹ ਗਲਤ ਤਰੀਕੇ ਦੇ ਨਾਲ ਜੀ ਇਹ ਆਪਣੇ ਨੰਬਰ ਬਣਾਉਣ ਵਾਸਤੇ ਜਾਂ ਜੋ ਵੀ ਕੁਛ ਵੀ ਕੀਤਾ ਜਾ ਰਿਹਾ ਸਰਦਾਰ ਕੁਲਵੰਤ ਸਿੰਘ ਵੱਲੋਂ ਅਤੇ ਨਾਲ ਸਾਡੇ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ ਗੁਰਮੇਜ ਸਿੰਘ ਮੋਖੇ ਭਾਜੀ। ਠੀਕ ਹੈ ਜੀ ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਡੇਲੀ ਨਿਊਜ਼ ਚੈਨਲ ਵਾਲਾ ਦਾ ਧੰਨਵਾਦ ਕਰਦਾ ਵਾਂ। ਉਸ ਤੋਂ ਬਾਅਦ ਜਿਹੜੀ ਆ ਗਲੀ, ਆਪਾਂ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਹੁਣਾਂ ਨੂੰ ਬੇਨਤੀ ਕੀਤੀ ਕਿ ਜਿੱਥੇ ਸਾਡੇ ਪਿੰਡ ਦੀਆਂ ਹੋਰ ਵੀ ਗਲੀਆਂ ਪਿਛਲੇ ਕੁਝ ਸਮੇਂ 'ਚ ਬਣੀਆਂ ਨੇ, ਔਰ ਅਸੀਂ ਆਹ ਗਲੀ ਤਕਰੀਬਨ ਬਣਨ ਵਾਲੀ ਸੀ, ਇੱਥੋਂ ਲੈ ਕੇ ਆ ਫੌਜੀ ਸਾਹਿਬ ਸਾਡੇ ਖਲੋਤੇ ਨੇ, ਇੱਧਰੋਂ ਲੈ ਕੇ ਆ ਸਾਰਾ ਹੀ ਤਕਰੀਬਨ ਕਾਫੀ ਰਕਬਾ ਵਾ। ਮੰਤਰੀ ਸਾਹਿਬ ਨੂੰ ਬੇਨਤੀ ਕਰਕੇ ਤੇ ਇਹ ਗਲੀ ਉਹਨਾਂ ਨੇ ਹੁਕਮ ਕੀਤੇ ਆਪਣਾ BDO ਸਾਹਿਬ ਨੂੰ ਤੇ ਉਹਨਾਂ ਸ਼ੁਰੂ ਕਰਵਾਈ।
ਠੀਕ ਹੈ।
ਇੱਥੇ ਮੌਕੇ ਤੇ ਸੈਕਟਰੀ ਸਾਹਿਬ, ਮਾਰਕੀਟ ਕਮੇਟੀ ਚੇਅਰਮੈਨ ਸਰਦਾਰ ਬਲਦੇਵ ਸਿੰਘ ਜੀ ਬੱਬੂ ਅਜਨਾਲਾ, ਉਹ ਵੀ ਆਏ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਗਲੀ ਸ਼ੁਰੂ ਹੋਈ ਹੈ। ਤੁਸੀਂ ਹਲਕੇ ਦੇ ਕਿਸੇ ਵੀ ਪਿੰਡ ਚੱਲ ਜਾਓ, ਕਿਤੇ ਵੀ ਚੱਲ ਜਾਓ, ਕੋਈ ਵੀ ਗਲੀ ਬਣਦੀ ਹੋਵੇ, ਕਦੀ ਵੀ ਉਹ ਮਿੱਟੀ ਜਿਹੜੀ ਆ ਪੈਂਦੀ ਆ। ਆਪਾਂ ਪਹਿਲਾਂ ਵੀ ਗਲੀਆਂ ਬਣਵਾਈਆਂ ਨੇ, ਇਹ ਕਾਂਗਰਸ ਦੇ ਟਾਈਮ ਵੀ ਗਲੀਆਂ ਬਣੀਆਂ ਨੇ, ਉਸ ਤੋਂ ਪਹਿਲਾਂ ਵੀ ਬਣੀਆਂ ਨੇ। ਜਦੋਂ ਵੀ ਕਿਤੇ ਕੋਈ ਗਲੀ ਬਣਦੀ ਆ, ਜੇ ਗਲੀ ਦਾ ਲੈਵਲ ਉੱਚਾ ਚੁੱਕਣਾ ਹੈ ਤੇ ਮਿੱਟੀ ਜਿਹੜੀ ਆ ਉਹ ਹਮੇਸ਼ਾ ਗਲੀ ਵਾਲਿਆਂ ਨੂੰ ਰਲ ਮਿਲ ਕੇ ਪਾਉਣੀ ਪੈਂਦੀ ਹੈ, ਭਾਵੇਂ ਇੱਕ ਟਰਾਲੀ ਪਵੇ, ਭਾਵੇਂ ਅੱਧੀ ਪਵੇ ਤੇ ਭਾਵੇਂ ਦੋ ਪਵੇ। ਠੀਕ ਹੈ ਜੀ।
ਠੀਕ ਹੈ ਜੀ।
ਇਹ ਇਹਨਾਂ ਸੇਵਾ ਕੀਤੀ। ਉਸ ਤੋਂ ਬਾਅਦ ਇੱਥੇ ਆਪਾਂ ਜੋ ਮਹਿਕਮੇ ਵੱਲੋਂ ਹੈਗਾ ਸੀ ਕਿ ਚਲੋ ਨਾਲੀ ਬਣਨੀ ਆ, ਤੇ ਨਾਲੀ ਬਣੀ।
ਅੱਛਾ,
ਨਾਲੀ ਤੋਂ ਬਾਅਦ ਘਰ ਵਾਲੇ ਕਹਿਣ ਲੱਗ ਪਏ ਕਿ ਨਹੀਂ ਜੀ, ਇੱਥੇ ਪੈਪ ਪਵਾ ਦਿਓ, ਪੈਪ ਪਾ ਦਿਓ, ਅਸੀਂ ਪੈਪ ਕੋਲੋਂ ਲਿਆ ਦਿੰਦੇ। ਕੋਈ ਮੰਗ ਨਹੀਂ ਕੀਤੀ ਗਈ ਤੇ ਨਾ ਆਪਾਂ ਕਰ ਸਕਦੇ ਹਾਂ। ਇਹ ਘਰ ਵਾਲਿਆਂ ਨੇ ਪੈਪ ਲਿਆ ਕੇ ਰੱਖ ਦਿੱਤੇ, ਉਹਦੇ ਵਿੱਚ ਗਲੀ ਚੌੜੀ ਹੋ ਜੇ।
ਇਹ ਗਲੀ ਚੌੜੀ ਹੋ ਜੇ, ਗਲੀ ਚੌੜੀ ਹੋ ਜੇ।
ਚਲੋ ਇਹਨਾਂ ਦੀ ਵੀ ਸੋਚ ਵਧੀਆ, ਜੇ ਕਿਤੇ ਪਹਿਲਾਂ ਸੋਚਿਆ ਹੁੰਦਾ ਇਹਨਾਂ ਨੇ ਇਹ ਕੰਮ, ਤੇ ਇੱਕ ਤਾਂ ਮਿਸਤਰੀ ਦੀ ਲੇਬਰ ਤੇ ਇੱਕ ਸਰਕਾਰ ਦਾ ਮਟੀਰੀਅਲ ਜਿਹੜਾ ਸੀ ਉਹ ਖਰਾਬ ਨਹੀਂ ਸੀ ਹੋਣਾ, ਵੇਸਟ ਨਹੀਂ ਹੋਣਾ। ਚਲੋ ਜੋ ਵੀ ਹੋ ਗਿਆ, ਇਹਨਾਂ ਨੇ ਪੈਪ ਲਿਆ ਤੇ ਅਸੀਂ ਪੈਪ ਪਵਾਤੇ। ਆਹ ਮਿਸਤਰੀ ਜਿਹੜੇ ਠੇਕੇਦਾਰ ਨੇ ਜਿਨ੍ਹਾਂ ਨੇ ਕੰਮ ਕੀਤਾ, ਉਹਨੂੰ ਸੈਕਟਰੀ ਸਾਹਿਬ ਨੇ ਸਾਫ਼ ਮਨਾ ਕਰਤਾ ਕਿ ਅਸੀਂ ਤੁਹਾਨੂੰ ਇੱਕੋ ਇੱਕੋ ਲੇਬਰ ਦੇਣੀ, ਦੋਹਰੀ ਨਹੀਂ ਦੇਣੀ।
ਜੀ ਸਰ, ਮੈਂ ਉਹਨਾਂ ਦਾ ਪੱਖ ਲੈ ਚੁੱਕਾ ਜੀ, ਉਹਨਾਂ ਸਾਫ਼ ਤੌਰ 'ਤੇ।
ਠੀਕ ਹੈ ਜੀ।
ਜੀ ਜੀ ਜੀ।
ਉਸ ਤੋਂ ਬਾਅਦ ਜਿਹੜਾ ਇਹ ਮਤਲਬ ਪੈਪ ਇੱਧਰ ਵੀ ਪਿਆ ਇੱਕ, ਉਹਦੇ ਵਿੱਚ ਵੀ ਆ ਘਰ ਵਾਲਿਆਂ ਕਿਹਾ ਕਿ ਅਸੀਂ ਪਾਣੀ ਇਹਦੇ ਪੈਪ ਦੇ ਵਿੱਚ ਦੂਜੇ ਘਰ ਦਾ ਨਹੀਂ ਪੈਣ ਦੇਣਾ। ਉਹਨੂੰ ਮੈਂ ਆਪਣੇ ਕੋਲੋਂ 1000 ਰੁਪਈਆ ਦੇ ਕੇ, ਸਾਹਮਣੇ ਅਗਵਾਹ ਨੇ, ਪੁੱਛ ਲਓ ਭਾਵੇਂ, 1000 ਰੁਪਈਆ ਕੋਲੋਂ ਦੇ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਚਲੋ ਮਾਤੜ ਬੰਦੇ ਜੇ, ਆਪਣਾ ਪੈਪ ਲੈ ਆਓ ਤੇ ਤੁਸੀਂ ਪੈਪ ਵੱਖਰਾ ਪਾ ਲਓ, ਤੇ ਉਹ ਮਸਲਾ ਹੱਲ ਕਰਾਤਾ।
ਰੌਲਾ ਮੁਕਾਓ। ਠੀਕ ਹੈ ਜੀ।
ਕਾਰਨ ਕੀ ਹੈ ਕਿ ਕੁਛ ਸ਼ਰਾਰਤੀ ਬੰਦੇ ਔਰ ਜਿਹੜੇ ਬੰਦੇ ਕਾਂਗਰਸੀ ਨੇ ਔਰ ਆਪਣੇ ਆਮ ਆਦਮੀ ਪਾਰਟੀ ਦੇ ਵੀ ਕੁਛ ਇੱਕ ਦੋ ਬੰਦੇ ਸ਼ਰਾਰਤੀ ਹੈਗੇ ਨੇ, ਜਿਨ੍ਹਾਂ ਨੂੰ ਅਕਲ ਦੀ ਬਹੁਤ ਘਾਟ ਮੈਂ ਕਹਿੰਦਾ ਵਾਂ।
ਜੀ
ਕਦੇ ਵੀ ਵਿਕਾਸ ਕੰਮ ਦੇ ਵਿੱਚ ਵਾਧਾ ਨਹੀਂ ਪਾਉਣਾ ਚਾਹੀਦਾ।
ਜੀ।
ਹਮੇਸ਼ਾ ਕੋਈ ਵੀ ਸਰਕਾਰ ਹੋਵੇ, ਹਮੇਸ਼ਾ ਜਿਹੜੀ ਸਿਆਣਪ ਉੱਚੀ ਸੋਚ ਇਹੋ ਹੀ ਹੁੰਦੀ ਹੈ ਕਿ ਤੁਸੀਂ ਸਰਕਾਰ ਕੋਲੋਂ ਪਿੰਡ ਦੇ ਵਿੱਚ ਪੈਸੇ ਲਵਾ ਲਓ। ਜੇ ਉਹਨਾਂ ਦੀ ਇਹ ਸੋਚ ਹੈ, ਉਹ ਚਾਹੁੰਦੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਕੰਮ ਨੂੰ ਅਸੀਂ ਡੱਕ ਦਈਏ। ਮੈਨੂੰ ਪਤਾ ਵੀ ਲੱਗਾ ਹੈ ਕਿ ਇਹ ਮੰਤਰੀ ਸਾਹਿਬ ਕੋਲ ਵੀ ਇਹ ਸ਼ਿਕਾਇਤ ਕੀਤੀ ਗਈ, ਪਰ ਇਹ ਤੁਸੀਂ ਆਪ ਖੁਦ ਇੱਥੇ ਆਏ ਹੋ, ਮੌਕਾ ਵੇਖ ਲਓ। ਗਲਤ ਕੰਮ ਦਾ ਮਿਸਤਰੀ ਸਾਹਿਬ ਸਾਹਮਣੇ ਖਲੋਤੇ ਨੇ, ਪੁੱਛ ਲਓ। ਇਹਨਾਂ ਨੂੰ ਅਸੀਂ ਪੁੱਛਿਆ ਕਿ ਸੀਮਟ ਤੁਸੀਂ ਚਨਾਈ ਦੇ ਵਿੱਚ ਕਿੰਨਾ ਲਾਉਣਾ? ਇਹ ਆਂਦੇ ਅਸੀਂ ਜੀ 6 ਇੱਕ ਦਾ ਚੱਲਦਾ ਜਾਂ 7 ਇੱਕ ਦਾ ਚੱਲਦਾ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਸੀਮਟ ਦਾ ਮਸਾਲਾ 4 ਇੱਕ ਦਾ ਲੱਗਣਾ ਚਾਹੀਦਾ ਇੱਥੇ।
ਅੱਛਾ ਜੀ। ਕਾਂਗਰਸ ਪਾਰਟੀ ਦੀ ਜਿਹੜੀ ਪੰਚਾਇਤ ਸੀਗੀ ਵੀ ਉਹਨਾਂ ਨੂੰ ਇਹ ਵਿਕਾਸ ਚੁੱਭਦਾ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਤੇ ਜੇ ਤੁਹਾਡੀ ਪਾਰਟੀ ਦੀ ਗੱਲ ਕਰ ਲਈਏ ਤਾਂ ਕੋਈ ਵੀ ਕੁਛ ਬੰਦਿਆਂ ਦੀ ਇਨਵੋਲਵਮੈਂਟ ਹੈਗੀ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਵੀ ਪਾਰਟੀ ਦੇ ਪੁਰਾਣੇ ਵਰਕਰ ਹਾਂ, ਤੇ ਉਹਨਾਂ ਨੂੰ ਕੀ ਸਰ ਕੀ ਦਿੱਕਤ ਕੀ ਹੈ?
ਉਹ ਦਿੱਕਤ ਮੈਂ ਤੁਹਾਨੂੰ ਦੱਸ ਦਿੰਦਾ ਕਿ ਚੱਲ ਨਾ ਤੇ ਆਪਾਂ ਬਣਾ ਰਹੇ ਹਾਂ ਤੇ ਨਾ ਉਹ ਬਣਾ ਰਹੇ ਨੇ, ਇਹ ਕੰਮ ਮੰਤਰੀ ਸਾਹਿਬ ਕਰਾ ਰਹੇ ਨੇ ਸਰਕਾਰ ਦੀ ਨਿਗਰਾਨੀ, ਕਿਉਂਕਿ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਕਿ ਪੰਚਾਇਤਾਂ ਭੰਗ ਨੇ, ਪ੍ਰਬੰਧਕ ਲੱਗੇ ਨੇ, ਜੇਈ ਸਾਹਿਬ ਕੰਮ ਕਰਾ ਰਹੇ ਨੇ, ਜੇਈ ਪ੍ਰਬੰਧਕ ਲੱਗੇ ਨੇ, ਉਹਨਾਂ ਦੇ ਥਰੂ ਕੰਮ ਹੋ ਰਿਹਾ।
ਤੁਸੀਂ ਬਣਾ ਰਹੇ ਹੋ ਜਾਂ ਉਹ ਬਣਾ ਰਹੇ ਆ? ਦਿੱਕਤ ਹੋਇਆ ਤਾਂ ਵਿਕਾਸ ਹੀ ਆ ਜੀ। ਜੀ
ਸਾਡਾ ਸਿਰਫ ਮੰਤਰੀ ਸਾਹਿਬ ਨੇ ਇਹੋ ਹੀ ਅਸੀਂ ਬੇਨਤੀ ਕੀਤੀ ਹੈ, ਸਾਡੀ ਬੇਨਤੀ ਤੇ ਉਹਨਾਂ ਨੇ ਪ੍ਰਵਾਨ ਕੀਤਾ ਤੇ ਗਲੀ ਬਣਾਉਣੀ ਸ਼ੁਰੂ ਕਰਵਾਈ ਹੈ। ਸਾਡੀ ਜ਼ਿੰਮੇਵਾਰੀ ਇਹੋ ਹੀ ਹੈ ਕਿ ਇੱਥੇ ਕੋਈ ਮਾੜਾ ਕੰਮ, ਗਲਤ ਕੰਮ ਨਾ ਹੋ ਜੇ, ਉਹ ਅਸੀਂ ਨਿਗਰਾਨੀ ਰੱਖਣ ਡਏ ਹਾਂ।
ਠੀਕ ਹੈ,
ਨਾ ਹੀ ਆਪ ਖੁਦ ਕਦੇ ਕਿਸੇ ਗਲਤ ਕੰਮ ਕੀਤਾ ਤੇ ਨਾ ਆਪਾਂ ਠੇਕੇਦਾਰ ਨੂੰ ਕਰਨ ਦੇਣਾ, ਠੀਕ ਹੈ ਜੀ।
ਠੀਕ ਹੈ।
ਬਾਕੀ ਜਿਹੜੇ ਬੰਦੇ ਨੇ, ਜਿਹੜੇ ਮੋਹਤਬਰ ਨੇ, ਉਹ ਕੁਛ ਮੰਨ ਲਓ ਤੁਸੀਂ ਸਿਆਣੇ ਜੇ, ਪੱਤਰਕਾਰ ਆਪ ਸਮਝਦਾਰ ਜੇ, ਕੁਛ ਲੋਕਾਂ ਨੂੰ ਇਹ ਕੰਮ ਨਹੀਂ ਪਸੰਦ ਆਉਂਦੇ, ਭਾਵੇਂ ਉਹ ਕਿਸੇ ਵੀ ਪਾਰਟੀ 'ਚ ਹੋਣ। ਉਹਨਾਂ ਦੇ ਦਿਮਾਗ ਦੀ ਘਾਟ ਗਿਣ ਲਓ ਜਾਂ ਉਹਨਾਂ ਦਾ ਮਤਲਬ ਨੇਚਰ ਹੀ ਇਸ ਤਰ੍ਹਾਂ ਦਾ ਵਾ। ਕੁਛ ਕਾਂਗਰਸੀ ਬੰਦੇ ਨੇ, ਕੁਛ ਪਤਾ ਨਹੀਂ ਆਪਣੇ ਆਪ ਨੂੰ ਆਮ ਕਹੀ ਜਾਂਦੇ। ਮੈਂ ਆਮ ਪਾਰਟੀ ਦੇ ਬੰਦੇ ਨਹੀਂ ਗਿਣਦਾ ਉਹਨਾਂ ਲੋਕਾਂ ਨੂੰ ਜਿਹੜੇ ਬੰਦੇ ਵਿਕਾਸ ਹੁੰਦਾ ਰੋਕਦੇ ਨੇ।
ਅੱਛਾ, ਠੀਕ ਹੈ ਜੀ, ਠੀਕ ਹੈ। ਸਿਆਣੇ ਜੇ ਕਿ ਬਾਬਾ ਜੀ ਜੋ ਨੁੱਕਰ ਇੰਨੀ ਕੁ ਥਾਂ ਵੱਜਦੀ ਹੈ, ਕੱਲ੍ਹ ਨੂੰ ਹੱਲਾਂ ਲੰਘਣਗੀਆਂ, ਟਰਾਲੀ ਲੰਘੂਗੀ ਤੇ ਜਾਂ ਪਾਲਕੀ ਸਾਹਿਬ ਤੁਹਾਨੂੰ ਪਤਾ ਨਗਰ ਕੀਰਤਨ ਸਾਡੇ ਨਿਕਲਦਾ, ਤੇ ਬਾਬਾ ਜੀ ਉਦੋਂ ਦਿੱਕਤ ਆਊਗੀ, ਤੇ ਤੁਸੀਂ ਆਪ ਗੁਰਸਿੱਖ ਬੰਦੇ ਜੇ, ਤੇ ਕੀ ਕਹਿੰਦੇ ਹੋ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਅਸੀਂ ਬੇਨਤੀ ਤੁਹਾਨੂੰ ਕਰੀਏ ਕਿ ਜਿਹੜੇ ਆ ਨਾ ਆਪਣੇ ਉਹ ਖਹਿਰਾ ਸਾਹਿਬ ਸਰਦਾਰ ਹਰਜਿੰਦਰ ਸਿੰਘ ਤੇ ਉਹ ਸਾਰੇ ਪਰਿਵਾਰ ਨੂੰ, ਮਹਿੰਦਰ ਸਿੰਘ, ਉਹਨਾਂ ਨੂੰ ਅਸੀਂ ਆਪ ਖੁਦ ਬੇਨਤੀ ਕੀਤੀ ਕਿ ਇਹ ਗਲੀ ਜਿਹੜੀ ਆ ਨਾ ਇੱਥੇ 11-12 ਫੁੱਟ ਆ, ਤੇ ਤੁਸੀਂ ਆ ਗਲੀ ਜਿੱਦਾਂ ਥਾਂ ਤੁਹਾਡਾ ਵਿਹਲਾ ਵਾ ਤੇ ਆਪਾਂ ਨੂੰ ਕੋਈ ਫੁੱਟ 2 ਫੁੱਟ ਚੌੜੀ ਕਰ ਲੈਣ ਦਿਓ ਜਾਂ ਫਿਰ ਇਹਨੂੰ ਗੋਲਾਈ 'ਚ ਕਰ ਲੈਣ ਦਿਓ, ਗੋਲਾਈ 'ਚ ਕਰ ਲੈਣ ਦਿਓ।
ਜੀ? ਮਹਿੰਦਰ ਸਿੰਘ। ਹੂੰ ਹੂੰ ਜੀ ਜੀ, ਗੋਲਾਈ 'ਚ ਬਣਦੀ ਹੈ। ਹਾਂ
ਉਹ ਉਹਨਾਂ ਨੇ ਇਹੋ ਹੀ ਕਿਹਾ ਕਿ ਜਿੱਥੇ ਸਰਕਾਰੀ ਇੱਟ ਲੱਗੀ ਆ ਨਾ, ਉੱਥੇ ਤੁਸੀਂ ਆਪਣੀ ਇੱਟ ਚੁੱਕ ਲਓ, ਅਸੀਂ 1 ਇੰਚ ਥਾਂ ਵੀ ਤੁਹਾਨੂੰ ਨਹੀਂ ਆਪਾਂ ਇੱਧਰ ਨਹੀਂ ਰੱਖਣ ਦੇਣਾ ਜਿੱਥੇ।
ਹਾਂਜੀ। ਪਰ ਬਾਬਾ ਜੀ ਜਿੱਥੋਂ ਤੱਕ
ਅਸੀਂ ਬਾਰ-ਬਾਰ ਉਹਨਾਂ ਨੂੰ ਬੇਨਤੀਆਂ ਕੀਤੀਆਂ ਪਿੰਡ ਵਾਲਿਆਂ ਨੇ, ਹੁਣ ਅਗਲੇ ਨਹੀਂ ਮੰਨਦੇ, ਵੇਖੋ ਨਹੀਂ ਮੰਨਦੇ।
ਚਲੋ ਠੀਕ ਹੈ, ਨਹੀਂ ਮੰਨਦੇ।
ਅਸੀਂ ਫਿਰ ਉਹ ਆਂਦੇ ਨੇ ਕਿ ਤੁਸੀਂ ਪਿੱਛੇ ਗਲੀ ਮਿਲ ਲਓ, ਪਿੱਛੇ ਇੱਧਰ ਗਲੀ ਮਿਲੀ 11 ਫੁੱਟ ਗਲੀ ਆ, ਉੱਥੇ 12 ਫੁੱਟ ਆ। ਅਸੀਂ ਹੁਣ ਸਰਕਾਰੀ ਇੱਟ ਤੇ ਥਾਂ ਤੇ ਇੱਟ ਰੱਖ ਸਕਦੇ, ਇੰਨੇ ਸਾਡੇ ਕੋਲ ਪਾਵਰ ਹੈ ਨਹੀਂ ਆ।
ਪਰ ਵੀਰ ਜੀ ਇੱਕ ਗੱਲ ਸੁਣੋ, ਬੇਨਤੀ ਸੁਣ ਲਿਓ ਕਿ ਤੁਸੀਂ ਜਿਵੇਂ ਕਹਿ ਰਹੇ ਹੋ ਨਾ, ਚਲੋ ਠੀਕ ਹੈ, ਤੁਸੀਂ ਹੱਦ ਤੱਕ ਜੋ ਆਪਣਾ ਪੁੱਛ ਪੜਤਾਲ ਕੀਤੀ ਆ ਜੋ ਉਸ ਤੱਕ ਹੀ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਵਾ।
ਤੇ ਬਾਬਾ ਜੀ ਵੇਖੋ, ਮੈਂ ਇਹ ਗੱਲ ਦਾ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਹੈਗਾ, ਤਾਂ ਬਾਬਾ ਜੀ ਉਹ ਥਾਂ ਨਾ ਤਾਂ ਕੋਈ ਰਜਿਸਟਰੀ ਹੈ ਉਹਦੀ ਤੇ ਨਾ ਉਹ ਕਿਸੇ ਦੀ ਪਰਸਨਲ ਮਾਲਕੀ ਆ, ਹੈਗਾ ਤਾਂ ਸ਼ਾਮਲਾਟ ਹੀ ਕਿ ਨਹੀਂ?
ਹੈਗਾ ਤੇ ਸ਼ਾਮਲਾਟ ਹੀ ਆ, ਪਰ ਉਹ ਵੇਖ ਲਈਏ।
ਤੇ ਜੇ ਆਪਾਂ ਗੁਰਦੁਆਰਾ ਸਾਹਿਬ ਨੂੰ ਨਹੀਂ ਛੱਡ ਸਕਦੇ।
ਮੇਰੀ ਬੇਨਤੀ ਸੁਣੋ, ਸਮਝੋ ਤੁਸੀਂ ਗੱਲ ਨੂੰ ਕਿ ਅਸੀਂ ਆ ਜਾਓ ਤੁਸੀਂ ਵੀ, ਆਪਾਂ ਸਾਰੇ ਰਲ ਕੇ ਬੇਨਤੀ ਕਰਦੇ ਹਾਂ, ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਉਹ ਥਾਂ ਫੁੱਟ 2 ਫੁੱਟ ਛੱਡ ਦੇਣ, ਕੀ ਫਰਕ ਪੈਣ ਡਿਆ ਵਾ। ਤੇ ਪਰ ਅਗਲੇ ਜੇ ਨਹੀਂ ਛੱਡ ਸਕਦੇ ਤੇ ਫਿਰ ਆਪਾਂ ਵਿਕਾਸ ਦਾ ਕੰਮ ਰੋਕ ਦਈਏ ਫਿਰ ਦੱਸੋ?
ਪਰ ਬਾਬਾ ਜੀ ਉਹ ਆਪਣਾ ਸੱਪ ਲਾ ਕੇ ਤੁਹਾਡੇ ਗਲ ਪਾਉਂਦੇ ਨੇ। ਪ੍ਰਧਾਨ ਜੀ ਮੈਂ ਕਦੀ ਨਹੀਂ ਚਾਹੁੰਦਾ।
ਇਹ ਕੰਮ ਰੋਕਣਾ ਚਾਹੀਦਾ ਵਾ ਕਿ ਕੰਮ ਹੋਣਾ ਚਾਹੀਦਾ?
ਵੇਖੋ ਵੀਰ ਜੀ, ਅਸੀਂ ਸਾਫ਼ ਸੁਥਰੀ ਜੀ ਪੱਤਰਕਾਰੀ ਜੀ ਸਰ, ਅਸੀਂ ਬੜੀ ਸਾਫ਼ ਸੁਥਰੀ ਪੱਤਰਕਾਰੀ ਕਰਦੇ ਹਾਂ, ਜਿੱਥੇ ਕੋਈ ਝੂਠ ਹੁੰਦਾ ਨਾ ਤਾਂ ਅਸੀਂ ਕਿਸੇ ਦਾ ਸਾਥ ਦਿੱਤਾ ਤੇ ਨਾ ਹੀ ਦਿੰਦੇ, ਠੀਕ ਹੈ ਜੀ।
ਤੁਸੀਂ ਆਪ ਪੱਤਰਕਾਰ ਖੁਦ ਦੱਸੋ। ਹਾਂਜੀ,
ਮੈਂ ਸਿਰਫ ਇੰਨੀ ਬੇਨਤੀ ਕਰਦਾ ਤੁਹਾਨੂੰ ਵੀ ਉਹ ਆਪਣਾ ਸੱਪ ਲਾ ਕੇ ਤੁਹਾਡੇ ਗਲ ਪਾ ਚੁੱਕੇ ਵੀ ਭਾਜੀ ਨਾ ਤਾਂ ਅਸੀਂ ਨੀਂਹ ਪੱਥਰ ਰੱਖਿਆ, ਜਿਨ੍ਹਾਂ ਨੇ ਰੱਖਿਆ ਆ ਉਹਨਾਂ ਨੂੰ ਕੋਈ ਪਿੱਛੇ ਕਰ ਦੋ ਹੀ ਕਰ ਦਾਂਗੇ।
ਚਲੋ ਤੁਸੀਂ ਪੁੱਛ ਲਓ, ਉਹਨਾਂ ਕੋਲ ਆਰਡਰ ਲੈ ਦਿਓ। ਅਸੀਂ ਜਿਹੜਾ ਉੱਥੇ ਕੰਧ ਹੋ ਗਈ ਆ ਨਾ, 4-5-5 ਵਾਰ ਲੱਗ ਗਏ, ਉਹ ਵੀ ਕੰਧ ਢਾਹ ਕੇ ਦੁਬਾਰਾ ਕਰ ਦਾਂਗੇ।
ਜੀ ਜੀ,
ਠੇਕੇਦਾਰ ਦੀ ਲੇਬਰ ਆ, ਲੇਬਰ ਇਹਨੂੰ ਨਹੀਂ ਮਿਲਣੀ, ਦੁਬਾਰਾ ਲੇਬਰ ਅਸੀਂ ਕੋਲੋਂ ਦੇ ਦਾਂਗੇ। ਤੁਸੀਂ ਸਿਰਫ ਉਹਨਾਂ ਕੋਲ ਸਾਨੂੰ ਪੁੱਛ ਦਿਓ ਕਿ ਅਸੀਂ ਉਸੇ ਵੇਲੇ ਜਿੰਨਾ ਜਿੰਨਾ ਤੁਸੀਂ ਥਾਂ ਛਡਾ ਦੋਗੇ ਉਨੀ ਆਪਾਂ ਕਰ ਦਾਂਗੇ।
ਅੱਛਾ ਜੀ।
ਲੇਬਰ ਕੋਲੋਂ ਦੇ ਦਾਂਗੇ, ਮਟੀਰੀਅਲ 'ਤੇ ਕੋਈ ਗੱਲ ਨਹੀਂ, ਆ ਜਾਣਾ ਹੋਰ। ਅਤੇ ਜਿਹੜੀ ਆ ਉਹ ਉਹਨਾਂ ਨੂੰ ਪੁੱਛੀ ਆਪਾਂ ਸਾਰੇ ਭਰਾ, ਮੈਂ ਤਾਂ ਬੇਨਤੀ, ਮੈਂ ਤਾਂ ਤਿੰਨ ਚਾਰ ਵਾਰੀ ਬੇਨਤੀਆਂ ਕਰ ਚੁੱਕਾ ਵਾਂ।
ਮਤਲਬ ਜਿਵੇਂ ਤੁਸੀਂ ਕਹਿਣ ਦੇ 1000 ਪਹਿਲੋਂ ਦਿੱਤਾ, 1000 ਪਹਿਲੋਂ ਦਿੱਤਾ, ਇਹ ਵੀ ਦੋਗੇ?
ਹਾਂਜੀ।
ਵੀ ਜੇ ਤੁਸੀਂ 1000 ਤੁਸੀਂ ਕਹਿ ਰਹੇ ਨਾ ਪਹਿਲੋਂ, ਮੈਂ ਵੀ ਮਸਲਾ ਠੰਡਾ ਕਰਨ ਨੂੰ 1000 ਰੁਪਈਆ ਪਹਿਲੋਂ ਖਰਚਿਆ, 1000 ਮੁੱਖੇ ਵੀਰ ਨੇ ਖਰਚਿਆ, ਅਤੇ ਇਹ ਲੇਬਰ ਜਿਹੜੀ ਬਣਦੀ ਹੈ ਹੁਣ ਉੱਥੋਂ ਪਿਛਾਂਹ ਕਰਨ ਦੀ, ਉਹ ਵੀ ਤੁਸੀਂ ਆਪਣੀ ਜੇਬ 'ਚੋਂ ਦੋਗੇ?
ਹਾਂਜੀ ਹਾਂਜੀ ਹਾਂਜੀ, ਉਹ ਵੀ ਆਪਾਂ ਲੇਬਰ ਦੇ ਦਾਂਗੇ, ਆਪਾਂ ਲੇਬਰ ਦੀ ਕੋਈ ਗੱਲ ਨਹੀਂ, ਕਿਉਂਕਿ ਵੇਖੋ ਉਹ ਵੈਸੇ ਵੀ ਆਪਾਂ ਦਸਵੰਧ ਕਰਦੇ, ਗੁਰਦੁਆਰਿਆਂ 'ਚ ਮੱਥੇ ਟੇਕਦੇ ਹਾਂ, ਅਤੇ ਇਹ ਇੱਕ ਸੰਗਤ ਨੇ ਲੰਘਣਾ, ਇਹ ਤੋਂ ਵੱਡਾ ਗੁਰਦੁਆਰਾ ਹੋਰ ਕਿਹੜਾ ਹੋਣਾ ਜਿੱਥੇ ਸਾਰੇ ਸੰਗਤ ਦੇ ਪੈਰ ਪੈਣੇ ਨੇ।
ਤੁਸੀਂ ਦੋਗੇ?
ਮੈਂ ਤਾਂ ਚਾਹੁੰਦਾ ਗਲੀ ਏਡੀ ਸੋਹਣੀ ਜਿਹੜੀ ਬਣ ਰਹੀ ਆ, ਇਹ ਜਿੰਨੀ ਚੌੜੀ ਜਿੰਨੀ ਖੁੱਲ੍ਹੀ ਹੋ ਜੇ, ਉਹ ਆਪਾਂ ਨੂੰ ਸਾਰੇ ਪਿੰਡ ਨੂੰ ਫਾਇਦਾ ਵਾ।
ਜੀ।
ਅਸੀਂ ਕਿ ਆਪ ਸੱਚੇ ਸੁੱਚੇ ਆ ਅਤੇ ਇਹੋ ਜਿਹੇ ਬੰਦੇ ਦੇ ਨਾਲ ਤਗੜੇ ਹੋ ਕੇ ਕੰਮ ਕਰੀਏ।
ਚਲੋ ਬਾਬਾ, ਐਂਡ 'ਤੇ ਕੁਛ ਕਹਿਣਾ ਚਾਹੋਗੇ, ਕੋਈ ਸੰਦੇਸ਼ ਕੋਈ?
ਐਂਡ 'ਚ ਇਹੋ ਹੀ ਬੇਨਤੀ ਆ ਕਿ ਜਿਹੜੇ ਲੋਕ ਸ਼ਰਾਰਤੀ ਨੇ ਉਹ ਨਾ ਕਰਨ ਇਸ ਤਰ੍ਹਾਂ, ਪਿੰਡ ਦਾ ਵਿਕਾਸ ਹੋਣ ਦੇਣ। ਆਪ ਸਗੋਂ ਸਾਡਾ ਨਾਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਲਈਏ ਅਤੇ ਪਿੰਡ ਦਾ ਵਧੀਆ ਚੰਗੇ ਤਰੀਕਿਆਂ ਨਾਲ ਵਿਕਾਸ ਕਰਾਈਏ, ਜਿਹੜੇ ਕੰਮ ਹੋਣ ਵਾਲੇ ਵਧੀਆ ਤੋਂ ਵਧੀਆ ਕਰਕੇ ਦਈਏ।
ਚਲੋ ਆਖਰੀ ਗੱਲ ਬਾਬਾ ਜੀ, ਆਖਰੀ ਸਵਾਲ, ਆਖਰੀ ਬੇਨਤੀ ਆ ਕਿ ਵੇਖੋ ਜੀ, ਮਤਲਬ ਸਾਨੂੰ ਇਹ ਜਿਹੜੇ ਪਰਿਵਾਰ ਹੈ ਨਾ, ਅਸੀਂ ਪੱਲਿਓਂ ਤਾਂ ਕੁਛ ਲਾ ਨਹੀਂ ਸਕਦੇ।
ਹਾਂਜੀ
ਜੋ ਸਾਨੂੰ ਕਿਸੇ ਨੇ ਕਿਹਾ ਅਤੇ ਅਸੀਂ ਤੁਹਾਡੇ ਕੋਲ ਉਹਦੇ ਜਵਾਬ ਲਈ ਬੈਠੇ ਹਾਂ ਅਤੇ ਤੁਸੀਂ ਸਾਨੂੰ ਸਹਿਯੋਗ ਕਰਨ ਦੇ ਜੇ, ਇਹਦੇ ਲਈ ਮੈਂ ਤੁਹਾਡਾ ਧੰਨਵਾਦੀ ਹਾਂ। ਪਰ ਜੋ ਉਹਨਾਂ ਨੇ ਕਿਹਾ ਵੀ ਭਾਈ ਸਿੱਧਾ ਸਿੱਧਾ ਵੀ ਭਾਜੀ, ਮੈਂ ਜੋ ਵੀ ਕਿਹਾ ਵੀ ਭਾਈ ਜੋ ਇਨਫੋਰਮੇਸ਼ਨ ਦਿਓ ਸੱਚੀ ਦਿਓ।
ਹਾਂਜੀ ਹਾਂਜੀ।
ਉਹਨਾਂ ਕਿਹਾ ਵੀ ਭਾਜੀ ਸਾਡਾ 14,000 ਰੁਪਈਆ ਲੱਗ ਗਿਆ ਜੀ ਧੱਕੇ ਦੇ ਨਾਲ, ਜਿਹੜਾ ਬਣਦਾ ਨਹੀਂ ਸੀ।
ਨਹੀਂ, ਧੱਕੇ ਨਾਲ ਨਹੀਂ ਲੱਗਾ ਸਰ, ਜੇ ਉਹ ਆਪਣਾ ਪਾਈਪ ਲਿਆ ਕੇ ਪਾਤਾ ਵਾ, ਜੇ ਅਸੀਂ ਉਹਨਾਂ ਨੇ ਇੱਕ ਵਾਰੀ ਵੀ ਕਿਹਾ, ਸਾਹਮਣੇ ਬੈਠੇ ਨੇ ਘਰ ਵਾਲੇ, ਪੁੱਛ ਲਓ ਇਹਨਾਂ ਨੂੰ, ਜੇ ਅਸੀਂ ਇਹਨਾਂ ਨੂੰ ਇੱਕ ਵਾਰੀ ਵੀ ਕਿਹਾ, ਜੇ 14,000 ਦਾ ਮੈਂ ਇਹਨਾਂ ਨੂੰ 28,000 ਡਬਲ ਪੈਸੇ ਦੇਵਾਂਗਾ, ਜਾਂ ਮੈਂ ਇਹਨਾਂ ਕੋਲ ਪਾਈਪ ਦੀ ਮੰਗ ਕੀਤੀ ਹੋਵੇ, ਜਾਂ ਮੈਂ ਮਿੱਟੀ ਦੀ ਮੰਗ ਕੀਤੀ, ਜਾਂ ਮੈਂ ਕਿਸੇ ਕੋਲ ਲੇਬਰ ਦੀ 1 ਰੁਪਈਆ ਮੰਗਿਆ ਹੋਵੇ, ਜਿੰਨੇ ਮੰਗੇ ਹੋਣਗੇ ਮੈਂ ਦੋ ਗੁਣਾ ਵੱਧ ਦੇਵਾਂਗਾ ਪੈਸੇ।
ਇਸ ਸੰਬੰਧੀ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ,
ਬਿਲਕੁਲ ਉਹ ਗਲਤ ਗੱਲ ਜੇ, ਕਿਸੇ 'ਤੇ ਬੇਵਜ੍ਹਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ। ਇਹਨਾਂ ਗੱਲਾਂ ਕਰਕੇ ਮਨ ਨੂੰ ਦੁੱਖ ਲੱਗਦਾ। ਜੇ ਕੋਈ ਸੱਚਾ ਸੁੱਚਾ ਬੰਦਾ ਸੇਵਾ ਕਰਨ ਤੁਰਿਆ, ਉਹਦੇ ਮਨ ਨੂੰ ਢਾਹ ਲੱਗਦੀ, ਉਹ ਫਿਰ ਕਿੱਦਾਂ ਆਪਾਂ ਇਲਾਕੇ ਦਾ, ਪੰਜਾਬ ਦਾ ਸਾਡਾ ਤੇ ਬੇੜਾ ਗਰਕ ਹੀ ਤਾਂ ਹੋਈ ਜਾਂਦਾ ਜ਼ਿਆਦਾਤਰ ਕਿ ਅਸੀਂ ਆਪਣੇ ਆਪ ਹੀ ਆਪਣੇ ਪੰਜਾਬ ਦਾ ਵਿਕਾਸ ਰੋਕੀ ਜਾਂਦੇ ਹਾਂ, ਕਦੀ ਧਰਨੇ ਲਾ ਕੇ, ਕਦੀ ਕੁਛ ਕਰਕੇ, ਕਦੀ ਕੁਛ ਕਰਕੇ।
ਧੰਨਵਾਦ।
ਇਸ ਕਰਕੇ ਪੰਜਾਬ ਦਾ ਵਿਕਾਸ ਹੋਣ ਦੇਣਾ ਚਾਹੀਦਾ ਵਾ।
ਕਹਿਣ ਦਾ ਮਤਲਬ ਤੁਹਾਡਾ ਕਿ ਜਦੋਂ ਇਹ ਇਹਨਾਂ ਨੇ ਆਪਣੀ ਮਰਜ਼ੀ ਨਾਲ ਪਵਾਏ, ਇਹਨਾਂ ਵੱਲੋਂ ਕੋਈ ਫੋਰਸ ਕੀਤਾ ਗਿਆ ਇਹਨਾਂ ਨੂੰ ਕਿ ਪੈਪ ਪਾਓ ਹੀ ਪਾਓ?
ਪਹਿਲਾਂ ਮੈਂ ਨਾ ਜੀ ਨਾ, ਨਹੀਂ ਜੀ, ਪਹਿਲਾਂ ਆਪਾਂ ਨਾਲੀ ਤਿਆਰ ਹੋਈ ਹੈ, ਨਾਲੀ ਬਿਲਕੁਲ ਤਿਆਰ ਤੋਂ ਤਿਆਰ ਸੀ ਅਤੇ ਨਾਲੀ ਪਾਸ ਹੋਈ ਹੈ।
ਅੱਛਾ,
ਬੱਬੂ ਭਾਜੀ ਹੁਣੀ ਵੀ ਇੱਥੇ ਆਏ ਸੀ, ਆਪਣੇ ਚੇਅਰਮੈਨ ਸਾਹਿਬ ਸਾਰਿਆਂ ਨੇ ਉਦਘਾਟਨ ਕਰਾ ਕੇ ਗਏ ਨੇ।
ਚੇਅਰਮੈਨ ਸਾਹਿਬ।
ਨਾਲੀ ਦੀ ਤਿਆਰੀ ਸੀ, ਇਹਨਾਂ ਨਾਲੀ ਬਣੀ ਤਿਆਰ ਹੋਈ, ਢਵਾ ਕੇ ਅਤੇ ਆਪਣੀ ਮਰਜ਼ੀ ਨਾਲ ਪੈਪ ਪਵਾਏ ਨੇ।
ਅੱਛਾ
ਅਤੇ ਉਹਦੇ ਵਿੱਚ ਮੈਨੂੰ ਲੇਬਰ, ਮੈਂ ਗੱਲ ਕੀਤੀ ਹੈ ਸੈਕਟਰੀ ਸਾਹਿਬ ਨਾਲ, ਭਾਈ ਮੈਨੂੰ ਲੇਬਰ ਡਬਲ ਪੈਣ ਡਈ ਆ।
ਅੱਛਾ, ਓਕੇ,
ਉਹ ਆਂਦੇ ਅਸੀਂ ਲੇਬਰ ਦੇ ਸਕਦੇ, ਇੱਕ ਦੂਜੀ ਲੇਬਰ ਅਸੀਂ ਨਹੀਂ ਦੇ ਸਕਦੇ।
ਅੱਛਾ ਜੀ।
ਅਤੇ ਮੇਰੀ ਲੇਬਰ ਬਣਦੀ ਆ 5-4 ਹਜ਼ਾਰ ਰੁਪਈਆ।
ਤੁਹਾਡੇ ਨਾਲ ਗੱਲ ਕਿੰਨੇ 'ਚ ਮੁੱਕੀ?
ਗੱਲ ਇਹਨਾਂ ਮੇਰੇ ਨਾਲ ਪਾ ਲੈ ਕੇ 1500 ਰੁਪਈਏ 'ਚ ਨਿਬੇੜੀ, ਬਾਕੀ ਮੈਨੂੰ 3000 ਰੁਪਈਆ ਆਪਣੇ ਕੋਲੋਂ ਪਾਉਣਾ ਪਿਆ ਪੱਲਿਓਂ।
ਨਹੀਂ ਨਹੀਂ ਨਹੀਂ, ਇਹ ਗੱਲ ਤੁਸੀਂ ਜਦੋਂ ਬਾਅਦ ਚ ਆਉਂਦੇ ਆ, ਪਹਿਲਾਂ ਮੈਨੂੰ ਇਹ ਦੱਸੋ ਤੁਸੀਂ ਕਿ ਜਿਹੜੀ ਤੁਹਾਡੀ ਗੱਲ ਕਿੰਨੇ 'ਚ ਮੁੱਕੀ ਸੀ ਇਹ ਮਿਸਤਰੀਆਂ ਨਾਲ, ਇਹਨਾਂ ਪਰਿਵਾਰ ਵਾਲਿਆਂ ਨੇ ਕਿ ਜੇ ਅਸੀਂ ਦੋਹਰੇ ਪਾਉਣੀ ਹੈ ਤੇ ਅਸੀਂ ਲੇਬਰ ਲੈਣੀ ਆ, ਕਿੰਨੇ ਚ ਕਿੰਨੇ ਹਜ਼ਾਰ ਚ ਗੱਲ ਮੁੱਕੀ?
ਮੈਂ 4000 ਮੰਗਦਾ ਹਾਂ।
ਅੱਛਾ ਜੀ।
ਤੇ ਇਹਨਾਂ ਨੇ ਪੈਸਾ ਕੋਈ ਨਹੀਂ ਸੀ ਦਿੰਦੇ ਵੀ, ਸਿਰਫ ਇਹਨਾਂ ਮੈਨੂੰ 500 ਰੁਪਏ ਦਿੱਤਾ ਗਲੀ ਵਾਲਿਆਂ ਨੇ।
ਇਹ ਪਰਿਵਾਰ ਵਾਲਿਆਂ?
ਹਾਂਜੀ, ਇਹ ਚਵਾਂ ਘਰਾਂ ਨੇ।
ਅੱਛਾ।
ਤੇ 1000 ਰੁਪਇਆ ਅੰਕਲ ਮੁਖੀ ਨੇ ਆਪਣੇ ਕੋਲੋਂ ਦਿੱਤਾ ਮੈਨੂੰ।
ਅੱਛਾ।
ਤੇ ਬਾਕੀ ਮੈਂ 3000 ਰੁਪਇਆ ਆਪਣੀ ਚੱਟੀ ਝੱਲੀ ਹੈ ਸਿਰ ਤੇ।
ਠੀਕ ਹੈ ਜੀ।
ਲੇਬਰ ਦੀ। ਅੱਜ ਮੈਂ ਹਫਤੀ ਦੀ ਗੱਲ ਕਰਾਂ, ਤਿੰਨ ਹਫਤੀਆਂ ਬਣੀਆਂ ਨੇ।
ਹੁਣ ਗਲੀ ਤੁਸੀਂ ਕਿੱਥੋਂ ਸ਼ੁਰੂ ਕੀਤੀ ਹੈ ਤੇ ਕਿੱਥੇ ਮੁੱਕੀ ਹੈ? ਜਿਹੜੀ ਅੱਗੇ ਥਾਂ ਉਹ ਰਹਿਣ ਡਿਆ ਥੋੜ੍ਹਾ ਜਿਹਾ ਬਣਨ ਵਾਲਾ, ਉਹਦਾ ਕੀ ਹਿਸਾਬ ਆ?
ਉਹਦੇ ਬਾਅਦ ਉੱਥੇ ਗਲਿਆਣ ਬੜਾ ਵਾ।
ਅੱਛਾ ਜੀ।
ਖੋਬਾ ਵਾ ਉਹਦੇ ਸੈਕਟਰੀ ਸਾਹਿਬ ਦੇ ਕਰਕੇ ਤੇ ਮੈਂ ਆਪਣੇ ਮੁਤਾਬਕ ਵੀ ਇਹਨੂੰ ਉੱਥੇ ਖੋਬਾ ਵਾ, ਟਾਇਲ ਬਹਿ ਜਾਣੀ ਲਾਮਾ ਮੈਂ ਨਹੀਂ ਲੈ ਸਕਦਾ ਵੀ।
ਨਹੀਂ ਲੱਗਣੀ ਜੀ। ਵੀ ਉਹ ਥਾਂ ਬਹਿ ਜਾਣਾ।
ਹਾਂਜੀ, ਥਾਂ ਬਹਿ ਜਾਣਾ, ਮੈਂ ਲਾਮੇ ਵਾਲਾ ਕੰਮ ਨਹੀਂ ਕਰਨਾ।
ਉਹ ਥਾਂ ਤਾਂ ਛੱਡੀ ਹੈ।
ਹਾਂਜੀ।
ਠੀਕ।